ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਬਾਰਾਂ ਪੋਹ ਹੈ। ਸੋ ਸਫਰ ਇਹ ਸ਼ਹਾਦਤ ਦਾ ਆਪਾਂ ਪ੍ਰਸੰਗ ਜੋ ਲੜੀਵਾਰ ਸਰਵਣ ਕਰ ਰਹੇ ਹਾਂ, ਆਪ ਜੀ ਨੇ ਹੁਣ ਤੱਕ ਸਰਵਣ ਕੀਤਾ ਕਿ ਕਿਵੇਂ ਗਿਆਰਾਂ ਪੋਹ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਦੀ ਕਚਹਿਰੀ ਵਿੱਚ ਪੇਸ਼ੀ ਹੁੰਦੀ ਹੈ ਤੇ ਫੈਸਲਾ ਬਾਰਾਂ ਪੋਹ ਤੇ ਛੱਡ ਦਿੱਤਾ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਧੰਨ ਮਾਤਾ ਗੁਜਰ ਕੌਰ ਦੇ ਕੋਲ ਵਾਪਸ ਆਉਂਦੇ ਨੇ ਤੇ ਛੋਟੇ ਸਾਹਿਬਜ਼ਾਦੇ ਜੋ ਕਚਹਿਰੀ ਦੇ ਵਿੱਚ ਪਹਿਲੀ ਪੇਸ਼ੀ ਦੇ ਦੌਰਾਨ ਹੋਈ ਬੀਤੀ, ਉਹ ਸਾਰੀ ਵਾਰਤਾ ਸੁਣਾਉਂਦੇ ਨੇ। ਧੰਨ ਮਾਤਾ ਗੁਜਰ ਕੌਰ ਛੋਟੇ ਸਾਹਿਬਜ਼ਾਦਿਆਂ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਅਰਜਨ ਸਾਹਿਬ ਤਿੰਨਾਂ ਦੇ ਕੁਰਬਾਨੀ ਭਰੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਨੇ ਤੇ ਰਾਤ ਨੂੰ ਬੱਚੇ ਆਰਾਮ ਕਰਨ ਵਾਸਤੇ ਪੈ ਜਾਂਦੇ ਨੇ। ਤਾਂ ਗੁਰੂ ਪਿਆਰਿਓ, ਇਸ ਤਰ੍ਹਾਂ ਬਾਰਾਂ ਪੋਹ ਦੀ ਸਵੇਰ ਹੁੰਦੀ ਹੈ। ਸਵੇਰ ਹੋਣ ਸਾਰ ਧੰਨ ਮਾਤਾ ਗੁਜਰ ਕੌਰ ਅੰਮ੍ਰਿਤ ਵੇਲੇ ਨਿਤਨੇਮ ਅਨੁਸਾਰ ਜਾਗਦੇ ਨੇ। ਨਿਤਨੇਮ ਅਨੁਸਾਰ ਜਾਗ ਕੇ ਧੰਨ ਮਾਤਾ ਗੁਜਰ ਕੌਰ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਕਰਦੇ ਨੇ। ਛੋਟੇ ਸਾਹਿਬਜ਼ਾਦੇ ਨਿਤਨੇਮ ਦੀਆਂ ਬਾਣੀਆਂ ਦਾ ਪਾਠ ਸਰਵਣ ਕਰਦੇ ਨੇ। ਤੇ ਗੁਰੂ ਪਿਆਰਿਓ, ਇਸ ਸਮੇਂ ਦੌਰਾਨ ਸਵੇਰ ਹੋ ਜਾਂਦੀ ਹੈ ਬਾਰਾਂ ਪੋਹ ਦੀ। ਉਸ ਵੇਲੇ ਸਿਪਾਹੀ ਆਉਂਦੇ ਨੇ, ਦੁਬਾਰਾ ਫਿਰ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ੀ ਵਾਸਤੇ ਲੈ ਕੇ ਜਾਂਦੇ ਨੇ। ਤਾਂ ਧੰਨ ਮਾਤਾ ਗੁਜਰ ਕੌਰ ਕਹਿੰਦੇ ਨੇ ਕਿ ਇਹਨਾਂ ਬੱਚਿਆਂ ਦਾ ਕੀ ਕਸੂਰ, ਇਹਨਾਂ ਬੱਚਿਆਂ ਨੂੰ ਕਿਉਂ ਕਚਹਿਰੀਆਂ ਵਿੱਚ ਲਈ ਫਿਰਦੇ ਹੋ? ਕਹਿਣ ਲੱਗੇ, ਜੀ ਅਸੀਂ ਤਾਂ ਹੁਕਮ ਦੇ ਬੱਧੇ ਹਾਂ, ਸਾਨੂੰ ਤਾਂ ਹੁਕਮ ਹੋਇਆ, ਸਾਨੂੰ ਹੁਕਮ ਤੇ ਉਸੇ ਤਰ੍ਹਾਂ ਅਮਲ ਕਰਨਾ ਪੈਂਦਾ ਹੈ, ਸਾਡੀ ਮਜਬੂਰੀ ਹੈ। ਸੋ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਕਚਹਿਰੀ ਵਿੱਚ ਸਾਹਿਬਜ਼ਾਦੇ ਆਉਂਦੇ ਨੇ, ਉਸੇ ਤਰ੍ਹਾਂ ਦੋਨੋਂ ਭਰਾ ਇੱਕ ਦੂਜੇ ਨੂੰ ਸੰਬੋਧਨ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਨੇ। ਤਾਂ ਗੁਰੂ ਪਿਆਰਿਓ, ਉਸ ਸਮੇਂ ਦੌਰਾਨ ਦੀਵਾਨ ਸੁੱਚਾ ਨੰਦ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਪੁੱਛਦਾ ਹੈ ਕਿ ਸਾਹਿਬਜ਼ਾਦਿਓ, ਜੇ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ? ਕਹਿਣ ਲੱਗੇ, ਕਰਨਾ ਕੀ ਹੈ, ਜੰਗਲਾਂ ਨੂੰ ਜਾਵਾਂਗੇ, ਆਪਣੇ ਗੁਰਸਿੱਖ ਭਰਾਵਾਂ ਨੂੰ ਇਕੱਤਰ ਕਰਾਂਗੇ, ਉਹਨਾਂ ਦੇ ਅੰਦਰ ਕੁਰਬਾਨੀ ਦਾ ਜਜ਼ਬਾ, ਜ਼ੁਲਮ ਨੂੰ ਖਤਮ ਕਰਨ ਦਾ ਜਜ਼ਬਾ ਭਰਾਂਗੇ ਤੇ ਦੁਬਾਰਾ ਤੁਹਾਡੇ ਨਾਲ ਆ ਕੇ ਟੱਕਰ ਲਵਾਂਗੇ। ਕਹਿੰਦੇ ਜੇ ਫੜੇ ਫੜੇ ਗਏ, ਕਹਿੰਦੇ ਫਿਰ ਕੀ ਹੋਇਆ? ਜਦੋਂ ਫਿਰ ਛੱਡੇ ਜਾਵਾਂਗੇ, ਦੁਬਾਰਾ ਫਿਰ ਜਾ ਕੇ ਜ਼ੁਲਮ ਨੂੰ ਖਤਮ ਕਰਨ ਵਾਸਤੇ ਤਤਪਰ ਰਹਾਂਗੇ। ਕਹਿੰਦੇ ਕਿੰਨਾ ਚਿਰ ਲੜੋਗੇ? ਦੀਵਾਨ ਸੁੱਚਾ ਨੰਦ ਕਹਿੰਦਾ, ਕਿੰਨਾ ਚਿਰ ਲੜੋਗੇ? ਕਹਿੰਦੇ ਜਿੰਨਾ ਚਿਰ ਤੁਹਾਡੇ ਵਰਗੇ ਪਾਪੀ ਖਤਮ ਨਹੀਂ ਹੋ ਜਾਂਦੇ। ਉਸ ਵੇਲੇ ਦੀਵਾਨ ਸੁੱਚਾ ਨੰਦ ਕਹਿੰਦਾ, ਦੇਖਿਆ ਨਵਾਬ ਸਾਹਿਬ, ਤੁਸੀਂ ਇਹਨਾਂ ਤੇ ਤਰਸ ਕਰਦੇ ਹੋ, ਇਹਨਾਂ ਤੇ ਜੋ ਹਕੂਮਤ ਦੇ ਬਾਗੀ ਨੇ। ਉਸ ਵੇਲੇ ਨਵਾਬ ਵਜ਼ੀਰ ਖਾਨ ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ ਹੈ, ਮੁਹੰਮਦ ਸਾਹਿਬ, ਆ ਦੇਖੋ, ਇਹਨਾਂ ਦੇ ਬਾਪ ਨੇ ਤੁਹਾਡੇ ਭਰਾ ਨੂੰ ਖਤਮ ਕੀਤਾ ਸੀ, ਸੋ ਇਹ ਬੱਚੇ ਤੁਹਾਡੇ ਦੋਸ਼ੀ ਹਨ। ਇਹਨਾਂ ਨੂੰ ਫੜ ਕੇ ਜੋ ਤੁਹਾਡਾ ਦਿਲ ਕਰੇ ਇਹਨਾਂ ਨੂੰ ਸਜ਼ਾ ਦਿਓ ਤੇ ਆਪਣਾ ਬਦਲਾ ਪੂਰਾ ਕਰੋ। ਉਸ ਵੇਲੇ ਸ਼ੇਰ ਮੁਹੰਮਦ ਖਾਂ ਕਹਿੰਦਾ ਹੈ, ਵਜ਼ੀਰ ਸਾਹਿਬ, ਨਵਾਬ ਸਾਹਿਬ, ਤੁਸੀਂ ਕੈਸੀਆਂ ਗੱਲਾਂ ਕਰਦੇ ਹੋ? ਇਹਨਾਂ ਬੱਚਿਆਂ ਦਾ ਕੀ ਕਸੂਰ? ਇਹਨਾਂ ਸ਼ੀਰਖੋਰੇ ਬੱਚਿਆਂ ਦਾ ਕੀ ਕਸੂਰ? ਹਾਂ, ਗੁਰੂ ਗੋਬਿੰਦ ਸਿੰਘ ਜੇਕਰ ਕਿਤੇ ਮੈਨੂੰ ਮਿਲ ਪੈਣ ਤਾਂ ਮੈਂ ਉਹਨਾਂ ਨਾਲ ਦੋ ਹੱਥ ਕਰਕੇ ਆਪਣੇ ਭਰਾ ਦੀ ਮੌਤ ਦਾ ਬਦਲਾ ਲੈ ਸਕਦਾ ਹਾਂ, ਪਰ ਇਹਨਾਂ ਬੱਚਿਆਂ ਤੇ ਮੈਂ ਜ਼ੁਲਮ ਨਹੀਂ ਕਰਨਾ, ਕਿਉਂਕਿ ਸਾਡਾ ਇਸਲਾਮ ਵੀ ਬੱਚਿਆਂ ਤੇ ਜ਼ੁਲਮ ਕਰਨ ਤੋਂ ਸਾਨੂੰ ਵਰਜਦਾ ਹੈ, ਰੋਕਦਾ ਹੈ। ਮੈਂ ਐਸਾ ਪਾਪ ਨਹੀਂ ਕਰਨਾ, ਮੈਨੂੰ ਖੁਦਾ ਐਸੇ ਪਾਪ ਤੋਂ ਬਚਾ ਕੇ ਰੱਖੇ। ਹੁਣ ਗੁਰੂ ਪਿਆਰਿਓ, ਉਸ ਵੇਲੇ ਸੁੱਚਾ ਨਵੀਆਂ ਆਸਾਂ ਤੇ ਪਾਣੀ ਫਿਰਦਾ ਹੈ, ਪਰ ਉਹ ਫਿਰ ਬੱਚਿਆਂ ਨੂੰ ਅਜਿਹੇ ਸਵਾਲ ਪੁੱਛਦਾ ਹੈ ਜਿਨ੍ਹਾਂ ਦੇ ਨਾਲ ਬੱਚੇ ਫਿਰ ਹੋਰ ਜੋਸ਼ ਨਾਲ ਆ ਕੇ ਜਵਾਬ ਦਿੰਦੇ ਨੇ। ਅਖੀਰ ਵਜ਼ੀਰ ਖਾਂ ਗੁੱਸੇ ਵਿੱਚ ਆਉਂਦਾ ਹੈ, ਕਹਿੰਦਾ, ਕਾਜ਼ੀ ਸਾਹਿਬ ਫਤਵਾ ਫਤਵਾ ਪਹਿਲਾਂ ਤਿਆਰ ਸੀ ਕਿ ਇਹਨਾਂ ਬੱਚਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਏ। ਸੋ ਹੁਣ ਗੁਰੂ ਪਿਆਰਿਓ, ਇੱਥੇ ਹੀ ਕਚਹਿਰੀ ਦੀ ਸਮਾਪਤੀ ਹੁੰਦੀ ਹੈ ਕਿ ਬੱਚਿਆਂ ਨੂੰ ਸਵੇਰੇ ਨੀਹਾਂ ਵਿੱਚ ਚਿਣ ਦਿੱਤਾ ਜਾਏਗਾ। ਬੱਚੇ ਕਚਹਿਰੀ ਤੋਂ ਵਾਪਸ ਧੰਨ ਮਾਤਾ ਗੁਜਰ ਕੌਰ ਦੇ ਕੋਲ ਆਉਂਦੇ ਨੇ ਤੇ ਜੋ ਹੋਈ ਬੀਤੀ ਹੈ ਉਹ ਸਾਰੀ ਵਾਰਤਾ ਮਾਤਾ ਗੁਜਰ ਕੌਰ ਨੂੰ ਸੁਣਾਉਂਦੇ ਨੇ। ਉਸ ਵੇਲੇ ਬਾਬਾ ਮੋਤੀ ਰਾਮ ਮਹਿਰਾ ਫਿਰ ਆਪਣੀ ਜਾਨ ਤਲੀ ਤੇ ਰੱਖ ਕੇ ਬੱਚਿਆਂ ਨੂੰ ਤੇ ਧੰਨ ਮਾਤਾ ਗੁਜਰ ਕੌਰ ਨੂੰ ਗਰਮ ਦੁੱਧ ਛਕਾਉਣ ਦੀ ਸੇਵਾ ਕਰਦੇ ਨੇ। ਧੰਨ ਮਾਤਾ ਗੁਜਰ ਕੌਰ ਕਹਿੰਦੇ ਨੇ, ਵੇ ਮੋਤੀ ਰਾਮ, ਕਿਉਂ ਤੂੰ ਆਪਣੀ ਜਾਨ ਜੋਖਮ ਵਿੱਚ ਪਾਉਂਦਾ ਹੈ? ਕਿਉਂ ਤੂੰ ਹਕੂਮਤ ਦੇ ਨਾਲ ਮੱਥਾ ਲਾਉਂਦਾ ਹੈ? ਕਿਉਂਕਿ ਸਾਡਾ ਤਾਂ ਜੋ ਹਾਲ ਹੋਣਾ ਹੈ ਤੈਨੂੰ ਦਿਸ ਰਿਹਾ ਹੈ, ਪਰ ਸਾਡੇ ਖਾਤਰ ਤੇਰਾ ਵੀ ਤੇਰੀ ਜਾਨ ਤੇ ਬਣ ਆਵੇਗੀ, ਤੂੰ ਆਪਣੀ ਜਾਨ ਜੋਖਮ ਵਿੱਚ ਨਾ ਪਾ। ਕਹਿੰਦਾ, ਨਾ ਮਾਤਾ ਜੀ ਨਾ, ਤੁਹਾਡੀ ਸੇਵਾ ਕਰਨ ਦਾ ਸੁਭਾਗ ਬੜੇ ਵੱਡੇ ਭਾਗਾਂ ਨਾਲ ਪ੍ਰਾਪਤ ਹੋਇਆ ਹੈ, ਇਹ ਸੇਵਾ ਮੈਂ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੁੰਦਾ। ਸੋ ਗੁਰੂ ਪਿਆਰਿਓ, ਇਸ ਤਰ੍ਹਾਂ ਜੋ ਬਾਰਾਂ ਪੋਹ ਦੀ ਰਾਤ ਹੋ ਜਾਂਦੀ ਹੈ, ਬੱਚੇ ਧੰਨ ਮਾਤਾ ਗੁਜਰ ਕੌਰ ਦੇ ਕੋਲ ਸੋਦਰ ਰਹਿਰਾਸ ਸਾਹਿਬ ਦਾ ਪਾਠ ਸੁਣ ਕੇ ਆਰਾਮ ਕਰਨ ਵਾਸਤੇ ਪੈ ਜਾਂਦੇ ਨੇ। ਸੋ ਤੇਰਾਂ ਪੋਹ ਦਾ ਜੋ ਇਤਿਹਾਸ ਹੈ, ਸਤਿਗੁਰੂ ਕਿਰਪਾ ਕਰਨ ਆਪਾਂ ਸਵੇਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।